ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਅਮਰੂਤ ਭਾਵ Atal Mission for Rejuvenation and Urban Transformation ਨਾਂ ਦੀ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਤਹਿਤ ਬੁਨਿਆਦੀ ਢਾਂਚਾ ਵਿਕਸਿਤ ਕਰਨ ਵੱਲ ਧਿਆਨ ਦਿੱਤਾ ਗਿਆ ਹੈ। ਇਸ ਸਕੀਮ ਤਹਿਤ ਸ਼ਹਿਰੀ ਪੁਨਰ ਸੁਰਜੀਤੀ ਪ੍ਰੋਜੈਕਟਾਂ ਨੂੰ ਲਾਗੂ ਕਰਕੇ ਸ਼ਹਿਰੀ ਬਦਲਾਅ ਲਈ ਢੁਕਵੇਂ ਮਜ਼ਬੂਤ ਸੀਵਰੇਜ ਨੈਟਵਰਕ ਅਤੇ ਪਾਣੀ ਦੀ ਸਪਲਾਈ ਨੂੰ ਯਕੀਨੀ ਬਣਾਉਣ ਦੇ ਉਪਰਾਲੇ ਕੀਤੇ ਜਾ ਰਹੇ ਨੇ। ਇਹ ਯੋਜਨਾ ਕੇਂਦਰੀ ਸਹਾਇਤਾ ਅਤੇ ਸੂਬਿਆਂ ਦੇ ਸਹਿਯੋਗ ਨਾਲ ਚਲਾਈ ਜਾ ਰਹੀ ਹੈ। ਨਗਰ ਕੌਂਸਲ ਖਰੜ ਵੱਲੋਂ ਇਸ ਸਕੀਮ ਦੇ ਦੂਜੇ ਗੇੜ ਲਈ ਤਕਰੀਬਨ ਤੇਈ ਕਰੋੜ ਇਕਵੰਜਾ ਲੱਖ ਰੁਪਏ ਦੀਆਂ ਰਕਮਾਂ ਪ੍ਰਵਾਨ ਕੀਤੀਆਂ ਗਈਆਂ ਨੇ, ਜਿਸ ਤਹਿਤ ਵਾਟਰ ਟ੍ਰੀਟਮੈਂਟ ਪਲਾਂਟ ਦੀ ਉਸਾਰੀ, water tank, tubewell, water supply ਪਾਈਪਾਂ ਦੇ ਕੰਮ ਮੁਕੰਮਲ ਕੀਤੇ ਜਾਣਗੇ। ਇਸ ਸਬੰਧ ਵਿੱਚ ਹੋਈ ਵਿਸ਼ੇਸ਼ ਮੀਟਿੰਗ ਤੋਂ ਬਾਅਦ ਨਗਰ ਕੌਂਸਲ ਖਰੜ ਦੀ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ ਅਤੇ ਪੰਜਾਬ ਵਾਟਰ ਸਪਲਾਈ ਬੋਰਡ ਦੇ ਜੇਈ ਵਿਨੇ ਕੁਮਾਰ ਨੇ ਦੱਸਿਆ ਕਿ ਇਸ ਨਾਲ ਖਰੜ ਦੇ ਲੋਕਾਂ ਨੂੰ ਚੰਡੀਗੜ੍ਹ ਅਤੇ ਮੋਹਾਲੀ ਦੀ ਤਰ੍ਹਾਂ ਚੌਵੀ ਘੰਟੇ ਨਹਿਰੀ ਪਾਣੀ ਦੀ ਸਪਲਾਈ 'ਚ ਮਦਦ ਮਿਲੇਗੀ।
ਅੰਮ੍ਰਿਤ ਅਹ, ਜਿਹੜੀ ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਕਜੌਲੀ ਵਾਲਾ ਆਪਣੇ ਪਾਣੀ ਆਣਾ ਸ਼ਹਿਰ ਨੂੰ। ਜਿਵੇਂ ਚੰਡੀਗੜ੍ਹ ਚੌਵੀ ਘੰਟੇ ਪਾਣੀ ਅਵੇਲੇਬਲ ਰਹਿੰਦਾ, ਇਦਾਂ ਹੀ ਹੁਣ ਆਪਣੇ ਸ਼- ਖਰੜ ਸ਼ਹਿਰ ਨੂੰ ਵੀ ਮਿਲਣ ਜਾ ਰਿਹਾ। ਇਹਦਾ ਅੱਜ ਅਸੀਂ ਹਾਊਸ ਵੱਲੋਂ ਮਤਾ ਪਾਸ ਕੀਤਾ ਹੈ ਜੀ। ਕੁਝ ਪੈਸਾ ਸੈਂਟਰ ਗਵਰਨਮੈਂਟ ਵੱਲੋਂ ਹੈ, ਕੁਝ ਪੈਸਾ ਪੰਜਾਬ ਸਰਕਾਰ ਵੱਲੋਂ ਹੈ ਤੇ ਕੁਝ ਅਸੀਂ ਕਮੇਟੀ ਵੱਲੋਂ ਇਹ ਕਰਕੇ ਬੜੀ ਜਲਦੀ ਸ਼ਹਿਰ ਨੂੰ ਕਜੌਲੀ ਵਾਲੇ ਪਾਣੀ ਤੋਂ ਅਮ, ਇਹ ਇਹ ਸੁਵਿਧਾ ਆਪਣੇ ਪਬਲਿਕ ਵਾਸਤੇ ਅਸੀਂ ਲੈ ਕੇ ਆ ਰਹੇ ਹਾਂ ਜੀ।
ਅ, ਸੈਂਟਰ ਸਰਕਾਰ ਵੱਲੋਂ ਤੇਤੀ ਪਰਸੈਂਟ ਅਤੇ ਪੰਜਾਬ ਸਰਕਾਰ ਵੱਲੋਂ ਸਤਾਹਠ ਪਰਸੈਂਟ ਦਾ ਜਿਹੜਾ ਹਿੱਸਾ ਦੇਣਾ ਬਣਦਾ ਸੀ, ਉਹਦੀ ਤੇਈ ਕਰੋੜ ਤੇਈ ਕਰੋੜ ਰੁਪਏ ਦਾ ਜੋ ਹੈ, ਤੇਈ ਕਰੋੜ ਇਕਵੰਜਾ ਲੱਖ ਰੁਪਏ ਦਾ ਪ੍ਰੋਜੈਕਟ ਟੈਂਡਰ ਜਿਹੜਾ ਹੈ ਉਹ ਪਾਸ ਬਿਨਾਂ ਸਹਿ ਬਹਿਸ ਤੋਂ ਪਾਸ ਕਰ ਦਿੱਤਾ ਗਿਆ ਹੈ।
ਆਪਣੀ ਹੈ ਵਾਟਰ ਲਾਈਨ ਜਿਹੜੀ ਆ ਬਣਨੀ ਹੈ, ਕੈਨਾਲ ਵਾਟਰ ਸਕੀਮ, ਪ੍ਰੈਜ਼ੀਡੈਂਟ ਜਿਹੜੀ ਸੀ ਨਗਰ ਕੌਂਸਲ ਖਰੜ। ਆ ਜਿਹੜੀ ਹੈ ਵਾਟਰ ਸਪਲਾਈ ਸਕੀਮ ਆ ਗਮਾਡਾ ਤੋਂ ਆਣੀ ਹੈ ਜੀ। ਗਮਾਡਾ ਤੋਂ ਆਪਣੀ D I K seven water supply line ਆਣੀ ਹੈ ਚੁੰਗਿਆ ਰੋਡ ਤੋਂ। ਇਹ 'ਚ ਆਪਣਾ ਸਾਰਾ ਜਿਹੜਾ ਹੈਗਾ ਵਾਟਰ ਸਪਲਾਈ ਕਵਰ ਹੋ ਜਾਣਾ। ਆ ਤੇਈ ਕਰੋੜ ਦੀ ਡੀਪੀਆਰ ਹੈਗੀ ਹੈ, ਆ ਜਿਹੜੀ ਹੈ ਅਪਰੂਵ ਹੋ ਗਈ ਹੈ।